ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਤੋਂ ਜੁੜ ਗਏ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ ਤੇ ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ। ਚੌਵੀ ਮਈ ਰਾਤ ਦੇ ਲਗਭਗ ਨੌਂ ਵੱਜਣ ਵਾਲੇ ਨੇ ਜੀ। ਆਉਣ ਵਾਲੇ ਤਿੰਨਾਂ ਚਾਰ ਘੰਟਿਆਂ ਦੇ ਦੌਰਾਨ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਇਸ ਵੇਲੇ ਦੀਆਂ ਜਿਹੜੀਆਂ ਲਾਈਵ ਸੈਟੇਲਾਈਟ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਬੱਦਲਵਾਈ ਵਾਲਾ ਸਿਸਟਮ ਜਿਹੜਾ ਕਿ ਪਹੁੰਚ ਕਰ ਚੁੱਕਿਆ ਜੀ ਲਗਭਗ ਆਪਣੇ ਮਾਝੇ ਦੇ ਖੇਤਰਾਂ ਦੇ ਵਿੱਚ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਜ਼ਬਰਦਸਤ ਹਨੇਰੀ ਜਿਹੜੀ ਆ ਇਸ ਵੇਲੇ ਚੱਲ ਰਹੀ ਹੈ। ਆਉਣ ਵਾਲੇ ਘੰਟੇ ਦੋ ਘੰਟਿਆਂ ਤੱਕ ਹਨੇਰੀ ਦੇ ਨਾਲ ਜਿਹੜੇ ਆ ਇੱਕ ਕਹਿ ਲਈਏ ਕਿ ਆਪਾਂ ਤੂਫਾਨੀ ਹਵਾਵਾਂ ਚੱਲ ਸਕਦੀਆਂ ਨੇ ਔਰ ਦਰਮਿਆਨੇ ਮੀਂਹ ਦਾ ਜਿਹੜਾ ਲੱਗ ਰਿਹਾ ਚਾਂਸ ਕਿ ਦਰਮਿਆਨੇ ਮੀਂਹ ਦਰਜ ਹੋ ਸਕਦੇ ਨੇ। ਜ਼ਿਆਦਾਤਰ ਖੇਤਰਾਂ ਦੇ ਵਿੱਚ ਜਿਹੜੇ ਆ ਹਲਕੇ ਤੋਂ ਦਰਮਿਆਨੇ ਮੀਂਹ ਆਉਣ ਵਾਲੇ ਘੰਟੇ ਦੋ ਘੰਟਿਆਂ ਤੱਕ ਦਰਜ ਹੋਣਗੇ। ਖਾਸ ਕਰ ਆਪਣੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਤੱਕ ਇਹ ਹਨੇਰੀ ਆ ਜਿਹੜੀ ਪਹੁੰਚ ਕਰ ਸਕਦੀ ਆ। ਆਉਂਦੇ ਦੋ ਘੰਟਿਆਂ ਤੱਕ ਮਾਲਵੇ ਦੇ ਜ਼ਿਲ੍ਹੇ ਕਵਰ ਹੋਣਗੇ ਜੀ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਦੂਜੇ ਪਾਸੇ ਮੋਗਾ, ਜਗਰਾਉਂ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ ਔਰ ਜਲੰਧਰ, ਕਪੂਰਥਲਾ ਦੇ ਖੇਤਰ, ਦੂਜੇ ਪਾਸੇ ਆਪਣੇ ਮੋਗੇ ਦੇ ਪੱਛਮੀ ਖੇਤਰ, ਬਠਿੰਡਾ ਦੇ ਪੂਰਬੀ ਖੇਤਰ ਔਰ ਬਰਨਾਲਾ, ਮਾਨਸਾ, ਸੰਗਰੂਰ ਦੇ ਕੁਝ ਦੱਖਣੀ ਖੇਤਰਾਂ ਦੇ ਵਿੱਚ ਹਨੇਰੀ ਜਿਹੜੀ ਆ ਪਹੁੰਚ ਕਰ ਸਕਦੀ ਹੈ ਅਤੇ ਹਨੇਰੀ ਦੀ ਰਫ਼ਤਾਰ ਇੰਨੀ ਤੇਜ਼ ਨਹੀਂ ਹੋਏਗੀ ਜਿੰਨੀ ਇਸ ਵੇਲੇ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ ਦੇ ਖੇਤਰਾਂ ਦੇ ਵਿੱਚ ਆ। ਅਤੇ ਆਉਣ ਵਾਲੇ ਘੰਟੇ ਦੋ ਘੰਟਿਆਂ ਤੱਕ ਧੂੜ ਭਰੀ ਹਨੇਰੀ ਜਿਹੜੀ ਆ ਇਹਨਾਂ ਮਾਲਵੇ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਪਹੁੰਚ ਕਰ ਸਕਦੀ ਹੈ ਜੀ। ਮੀਂਹ ਜਿਹੜੇ ਆ ਦਸਤਕ ਦੇਣਗੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਖੇਤਰਾਂ ਦੇ ਵਿੱਚ। ਕੁਝ ਖੇਤਰ ਆ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ, ਚੰਡੀਗੜ੍ਹ ਔਰ ਸ਼੍ਰੀ ਚਮਕੌਰ ਸਾਹਿਬ ਦੇ ਖੇਤਰਾਂ ਦੇ ਵਿੱਚ ਵੀ ਕੁਝ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਜਿਹੜੀ ਆ ਹੋ ਸਕਦੀ ਆ ਅਤੇ ਦਰਮਿਆਨੇ ਮੀਂਹ ਜਿਹੜੇ ਆ ਦਰਜ ਹੋਣਗੇ ਖਾਸ ਕਰ ਆਪਣੇ ਮਾਝੇ ਦੇ ਖੇਤਰਾਂ ਦੇ ਵਿੱਚ। ਮਾਲਵੇ ਦੇ ਜ਼ਿਲ੍ਹਿਆਂ ਦੀ ਗੱਲ ਕਰੀਏ ਜੀ, ਮੀਂਹ ਦੇ ਚਾਂਸ ਬਹੁਤ ਘੱਟ ਨੇ। ਹਨੇਰੀ ਜਿਹੜੀ ਆ ਪਹੁੰਚ ਕਰ ਸਕਦੀ ਆ ਅੱਜ ਰਾਤ ਲਗਭਗ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਅਤੇ ਮੌਸਮ ਦੇ ਵਿੱਚ ਥੋੜ੍ਹੀ ਰਾਹਤ ਹੈ ਜਿਹੜੀ ਇਹ ਸਿਸਟਮ ਦਵਾਊਗਾ ਪੰਜਾਬ ਵਾਸੀਆਂ ਨੂੰ। ਜਿਹੜਾ ਗਰਮੀ ਦਾ ਟੈਂਪਰੇਚਰ ਅੱਜ ਚੁਤਾਲੀ ਪੰਤਾਲੀ ਤੋਂ ਪਾਰ ਕਰ ਗਿਆ ਜੀ ਅਤੇ ਥੋੜ੍ਹੀ ਬਹੁਤ ਰਾਹਤ ਆਪਾਂ ਕਹਿ ਸਕਦੇ ਹਾਂ ਕਿ ਇਹ ਸਿਸਟਮ ਹਲਕੀ ਫੁਲਕੀ ਜਿਹੀ ਰਾਹਤ ਜਿਹੜੀ ਆ ਦਵਾ ਸਕਦਾ ਹੈ। ਕੋਈ ਵੱਡੇ ਰਾਹਤ ਦੀ ਉਮੀਦ ਨਾ ਰੱਖਿਓ ਜੀ, ਕੱਲ੍ਹ ਤੋਂ ਫਿਰ ਜਿਹੜਾ ਟੈਂਪਰੇਚਰ ਆ ਪੰਤਾਲੀ ਡਿਗਰੀ 'ਤੇ ਹੀ ਜਾਏਗਾ। ਇਸ ਲਈ ਆਪਣਾ ਗਰਮੀ ਤੋਂ ਬਚਾਅ ਰੱਖੋ। ਧੰਨਵਾਦ ਜੀ, ਸ਼ੁਕਰੀਆ।